ਮਾਤਾ 2000 ਰੁਪਈਆ ਕੌਣ ਲੈ ਗਿਆ ਤੀ? ਹੈ ਮਾਤਾ, ਕਾਲਾ ਲੈ ਗਿਆ ਤੀ। ਇਹ ਤਾਂ ਮਾਤਾ ਨਿਸ਼ਾਨੀ ਜਿਵੇਂ ਕੈਂਚ ਦੇ ਗੋਲੇ ਵਾਂਗੂ ਨਿਸ਼ਾਨੀ ਨਾ ਲੱਗੇ ਫਿਰ ਪੁੱਛਾ ਲੈਣ ਦੇ ਸਵਾਦ ਨਹੀਂ ਆਉਂਦਾ। 2000 ਰੁਪਈਆ ਲੈ ਗਿਆ ਤੀ ਮਾਤਾ, ਕਾਲਾ ਲੈ ਗਿਆ ਤੀ ਇਹ। ਚੱਲੀ ਬਾਬਾ ਓਏ।
ਹੋ ਮਾਰ ਲਈ ਦੀ ਬੁੱਕਲ ਸਾਦਾ ਤੁਰਿਆ ਆਉਣਾ ਏ। ਮਾਰ ਦੀ ਬੁੱਕਲ ਸਾਦਾ ਤੁਰਿਆ ਆਉਣਾ ਏ। ਮਾਰ ਲਈ ਦੀ ਬੁੱਕਲ ਸਾਦਾ। ਹੱਕ ਲੈ ਲਾ।
ਅਕਲਾ ਮਾਤਾ ਪੁੱਛਣਾ ਆਈਆਂ ਪਰਦੇ 'ਚ ਰੱਖ ਲਈਏ ਕਿ ਦੱਸ ਦਈਏ? ਹੈ ਮਾਤਾ, ਕੰਮ ਘਰੋਂ ਤਿੰਨ ਸੋਚ ਕੇ ਆਈਆਂ ਮਾਤਾ, ਕੰਮ ਤਿੰਨ ਸੋਚ ਕੇ ਆਈਆਂ ਘਰੋਂ ਮਾਤਾ। ਜੇ ਮਾਤਾ ਫਕੀਰਾਂ ਦੀ ਕਿਰਪਾ ਹੋ ਜੇ ਤਿੰਨੇ ਕੰਮ ਬਣ ਜਾਣਾ। ਸੰਗਤ ਨੂੰ ਮਿੱਠੀ ਜੀ ਚੂਰੀ ਕਰਕੇ ਵੰਡ ਦੇਂਗੀ ਮਾਤਾ। ਚੱਲ ਫਕਰਾ ਟਾਈਮ ਦਈਏ।
ਉਹ ਤਾਂ ਤੇਰੇ ਤੇ ਚੱਲ ਕੇ ਆਉਣਾ ਮੈਂ ਫਕੀਰੀ ਵਾਲੇ। ਤੇਰੇ ਤੇ ਚੱਲ ਕੇ ਆਵਾਂ ਮੈਂ ਫਕੀਰੀ ਵਾਲੇ। ਉਹ ਕੰਨਾਂ ਦੇ ਵਿੱਚ ਹੋ ਸਾਰੀ ਦੁਨੀਆ ਜਾਣੇ। ਕੰਨਾਂ ਦੇ ਵਿੱਚ
ਬੱਜ ਕਹਿ ਬਾਬੇ ਚੂਰੀ ਵੰਡ ਕੇ ਜਾਊਂ, ਹੋ ਜੇ ਮੇਰੇ ਤੇ ਕਿਰਪਾ। ਮਾਤਾ ਇੰਨੀ ਸੰਗਤ ਸੁਣਦੀ ਆ, ਜਾਂ ਗਿਣਵੇਂ ਦਿਨਾਂ 'ਚ ਤੇਰਾ ਕੰਮ ਬਣ ਜੂਗਾ ਮਾਤਾ। ਦੱਸ ਨਾ ਮਾਤਾ, ਦੱਸ ਕੇ ਜਿਹੋ ਜੀ ਪੁੱਛਾ ਲਈ ਜਿਹੋ ਜੀ ਨਾ ਹੁਣ ਤੂੰ ਪੁੱਛੀ ਕਿੱਥੇ ਕੀ ਹੋਇਆ ਤੀ ਮਾਤਾ। ਇੱਥੋਂ ਆਏ ਕਿਹਨੂੰ ਜਿਵੇਂ ਸੱਪ ਚੜ ਕੇ ਦਰਦ ਉੱਠਦਾ, ਕਿਹਦੇ ਹੁੰਦਾ ਇਹ? ਤੇਰੇ ਹੁੰਦਾ ਮਾਤਾ, ਮੁੰਡੇ ਦੇ ਵੀ ਹੁੰਦਾ ਮਾਤਾ। ਜੇ ਅੱਜੇ ਬੰਦ ਕਰਦੀ ਹੈ ਮਾਤਾ। ਲੈ ਮਾਤਾ ਇੰਨੀ ਸੰਗਤ ਸੁਣਦੀ ਹੈ, ਜੇ ਤਾਂ ਹੁਣੇ ਰਾਵਾਂਗੇ ਤਾਂ ਫਕੀਰ ਕਹਦੀ ਨਹੀਂ ਕਹਿ ਉਹੀ ਸਰਹਲਦਾ ਨਹੀਂ।
ਜੈ ਹੋ।
ਚੱਲੀ ਬਾਬਾ ਓਏ।
ਹੋ ਕੰਨੀ ਮੁੰਦਰਾ ਲੈਣ ਹੁਲਾਰੇ ਲੱਗਦੇ ਬੋਲ ਪਿਆਰੇ। ਓ ਕੰਨੀ ਮੁੰਦਰਾ ਲੈਣ ਹੁਲਾਰੇ ਲੱਗਦੇ ਬੋਲ ਪਿਆਰੇ। ਉਹ ਕੱਲੇ ਵਾਲਿਆ ਸਾਡਾ ਦਰ ਤੋਂ ਲੱਖਾਂ ਲੋਕੀ ਤਾਰੇ। ਕੱਲੇ ਵਾਲਿਆ ਸਾਡਾ ਦਰ ਤੋਂ ਲੱਖਾਂ ਲੋਕੀ ਤਾਰੇ। ਤੇਰੇ ਤੇ ਅਗ ਚੱਲੇ ਦੀ ਲਹਿਰ ਬਣਾਉਣਾ ਏ। ਆ ਗਈ ਦੀ ਬੁੱਕਲ ਸਾਦਾ ਤੁਰਿਆ ਆਉਂਦਾ ਏ। ਆ ਗਈ ਦੀ ਬੁੱਕਲ ਸਾਦਾ ਤੁਰਿਆ ਆਉਂਦਾ ਏ। ਹੱਕ ਲੈ ਲਾ।
ਤਾਂ ਹੀ ਮਾਤਾ ਕਿਹਾ ਤੀ ਵੀ ਪਰਦੇ 'ਚ ਰੱਖ ਲਈਏ ਕਿ ਦੱਸ ਦਈਏ। ਮਾਤਾ ਤੂੰ ਗੁਰੂ ਦੇ ਚਰਨੀ ਲੱਗੀ ਹੋਈਆਂ, ਦਸਵੇਂ ਪਾਤਸ਼ਾਹ ਜੀ ਦੇ ਅੰਮ੍ਰਿਤ ਛਕਿਆ ਹੋਇਆ। ਮਾਤਾ ਖਲਿਆਉਂਦੇ ਨਹੀਂ ਹੈਗੇ, ਆਈਂ ਕਿਰਪਾ ਕਰ ਦਾਂਗੇ, ਇਹਨੂੰ ਤੋਰ ਦਾਂਗੇ ਮਾਤਾ। ਮੁੜ ਕੇ ਤੁਹਾਡੇ ਘਰੇ ਨਹੀਂ ਆਊ ਮਾਤਾ। ਪਰਾਂ ਜਾ ਕੇ ਮਾਤਾ ਕੱਪੜੇ ਜੇ ਝਾੜਿਆ, ਤੇਰੇ ਕੋਲ ਨਹੀਂ ਆਊਗੀ ਇਹ ਮੁੜ ਕੇ ਮਾਤਾ। ਟੇਕ ਮੱਥਾ। ਚੱਲੀਏ ਬਾਬਾ।
ਹੋ ਮਾਰ ਲਈ ਦੀ ਬੁੱਕਲ ਸਾਦਾ ਤੁਰਿਆ ਆਉਂਦਾ ਏ। ਮਾਰ ਲਈ ਦੀ ਬੁੱਕਲ ਸਾਦਾ ਤੁਰਿਆ ਆਉਂਦਾ ਏ। ਆ ਗਈ ਦੀ ਹੱਕ
ਅਗਲਾ ਇੱਕ ਮਾਤਾ ਨੇ ਘਰ ਉੱਪਰ ਦੀ ਕਣ ਪਾਇਆ ਹੋਵੇ, ਪਰਿਵਾਰ ਦੇ 9 ਮੈਂਬਰ ਹੋਣ, ਪਹਿਲੀ ਗੱਲ ਆਏ ਹੋਵੇ, ਉਹਨਾਂ ਦੇ ਘਰ ਉੱਪਰ ਦੀ ਪੁੱਛਣ ਵਾਸਤੇ ਆਏ ਹੋਣਾ, ਪਹਿਲੀ ਗੱਲ ਆਏ ਹੋਣ, ਕੋਈ ਮੁਲਾਕਾਤ ਨਾ ਹੋਈ ਹੋਵੇ, ਪਹਿਲੀ ਗੱਲਾਂ ਦੇ ਕੰਨ ਹੋਣ, 9 ਮੈਂਬਰ ਹੋਣ, 9 ਮੈਂਬਰ ਹੋਣ, ਪੁੱਛਣ ਵਾਸਤੇ ਆਏ ਹੋਣਾ, ਪਹਿਲੀ ਗੱਲਾਂ ਦੇ ਕੰਨ ਹੋਣ, ਘਰ ਉੱਪਰ ਦੀ ਕਣ ਪਾਇਆ ਹੋਵੇ, ਪਹਿਲੀ ਗੱਲਾਂ ਦੇ ਕੰਨ ਹੋਣ, 9 ਮੈਂਬਰ ਹੋਣ, ਪੁੱਛਣ ਵਾਸਤੇ ਆਏ ਹੋਣਾ। ਸਾਰਿਆਂ ਦੇ 9 ਨੇ। ਚੱਲ ਬਾਬਾ ਲੈ ਜਾ ਕੇ ਨਿਸ਼ਾਨੀ।
ਉਹ ਸਾਦਾ ਵੇ ਸਾਦਾ ਵੇ ਢੱਲੇ ਵਾਲਿਆ, ਮੇਰੀ ਪੌਲ ਨੂੰ ਹਲਾਰਾ ਦੇ ਕੇ ਜਾਈਂ ਵੇ। ਸਾਦਾ ਵੇ ਸਾਦਾ ਵੇ ਢੱਲੇ ਵਾਲਿਆ, ਮੇਰੀ ਪੌਲ ਨੂੰ ਹਲਾਰਾ ਦੇ ਕੇ ਜਾਈਂ ਵੇ।
ਉਹਨਾਂ ਦੀ ਪੁੱਛਿਆ ਹੋਵੇ ਜਿਹੜੇ ਨੇ ਸਿਰਹਾਣੇ ਦੇ ਵਿੱਚ ਪੈਸੇ ਰੱਖੇ ਹੋਏ ਹੋਣ।
ਹਾਂ, ਹੁਣ ਦੇਖ ਲਓ ਮਾਤਾ ਕਿਹਨੇ ਰੱਖੇ ਹੋਏ ਨੇ।
ਸਿਰਹਾਣੇ ਦੇ ਵਿੱਚ ਪੈਸੇ ਤੇ ਉਹਨਾਂ ਦੀ ਪੁੱਛਿਆ ਹੋਵੇ।
ਰਸਤੇ 'ਚ ਨਾ ਬੈਠੀ ਮਾਤਾ।
ਸਿਰਹਾਣੇ ਦੇ ਵਿੱਚ ਪੈਸੇ ਰੱਖੇ ਤੇ ਉਹਨਾਂ ਦੀ ਪੁੱਛਿਆ ਹੋਵੇ। 9 ਮੈਂਬਰ ਹੋਣਾ, ਪੁੱਛਣ ਵਾਸਤੇ ਹੋਣਾ। ਨਮਾਰੀ ਦੇ ਵਿੱਚ ਸਿਰਹਾਣਾ ਹੋਵੇ, ਉਹਦੇ ਵਿੱਚ 1000 ਰੁਪਈਆ ਕੁੜੀ ਵਾਸਤੇ ਰੱਖਿਆ ਹੋਇਆ ਹੋਵੇ, ਉਹਨਾਂ ਦੀ ਪੁੱਛਿਆ ਹੋਵੇ।
ਜਿਉਂਦਾ ਰਹਿ ਬਾਬੇ।
9 ਮੈਂਬਰ ਹੋਣ, ਉਹਨਾਂ ਦੀ ਪੁੱਛਿਆ ਹੋਵੇ। ਉਹਨਾਂ ਦੇ ਘਰੇ ਰਾਣੀ ਹੋਵੇ, ਰਾਣੀ ਰਾਣੀ ਕਹਿੰਦੇ ਹੋਣ, ਉਹਨਾਂ ਦੀ ਪੁੱਛਿਆ ਹੋਵੇ।
ਵੇ ਕਿਸੇ ਦੇ ਘਰੇ ਰਾਣੀ ਨਾਮ ਹੋਵੇ ਕੁੜੀ ਦਾ, ਉਹਨਾਂ ਦੀ ਪੁੱਛਿਆ ਵੀਰ ਬਣ ਕੇ ਆ ਜਾ ਕਰੋ। ਜਿੰਨੇ ਦਾ ਨਾਮ ਹੁੰਦਾ ਉੱਠ ਕੇ ਆ ਜਾ ਕਰੋ, ਛਾਂਟ ਤਾਂ ਬਾਬਾ ਜੀ ਆਪੇ ਲੈਣਗੇ ਨਿਸ਼ਾਨੀ ਦੇ ਕੇ।
9 ਮੈਂਬਰ ਹੁਣ, ਪੈਸੇ ਵਾਲੀ ਦਾ ਫੇਰ ਦੱਸਾਂਗੇ ਕਿੱਥੇ ਤੇਰੇ ਤੇ ਰਾਣੀ ਹੋਵੇ, 9 ਮੈਂਬਰ ਹੋਣ, ਉਹਨਾਂ ਦੀ ਪੁੱਛਿਆ ਹੋਵੇ। ਮਾਤਾ ਖੜੀ ਹੋ ਕੇ ਆ ਜੇ।
ਆਜੋ ਵੀਰ ਬਣ ਕੇ ਕਿਹੜਾ
ਰਾਣੀ ਹੋਵੇ, 9 ਮੈਂਬਰ ਹੋਣ, ਪੁੱਛਣ ਵਾਸਤੇ ਆਏ ਹੋਣਾ।
ਉਹ ਕਿਸੇ ਦਾ ਨਾਮ ਰਾਣੀ ਹੋਵੇ ਭਾਈ, ਉੱਠ ਕੇ ਆ ਜਾ ਕਰੋ। ਇਹਨਾਂ ਨੂੰ ਦੋ ਪੁੱਛਾਂ ਨਿਕਲ ਜਾਂਦੀਆਂ ਨੇ। ਆਜੋ ਫਟਾਫਟ।
ਰਾਣੀ ਹੋਵੇ, ਕੰਨ ਪਾਇਆ ਹੋਵੇ।
ਹਾਜ਼ਰ ਨੇ ਬਾਬਾ ਜੀ, ਆ ਜਾ ਫਟਾਫਟ ਮਾਤਾ।
ਬਾਈ ਸਾਈਡ ਤੇ ਹੈਲੋ।
ਆ ਵੀਰ ਬਣ ਕੇ ਜਿੰਨੇ ਵੀ ਸਾਈਡਾਂ ਤੇ ਖੜੇ ਨੇ ਬਾਈ ਬਣ ਕੇ ਥੱਲੇ ਬਹਿ ਜਾਓ। ਬਹਿ ਜਾਓ ਵੀਰ ਬਣ ਕੇ, ਅੰਦਰ ਹਵਾ ਨਹੀਂ ਪੈਂਦੀ ਫਿਰ।
ਰਾਣੀ ਕਿਹਦਾ ਨਾਮ ਆ ਮਾਤਾ?
ਤੁਸੀਂ ਵੀ ਥੱਲੇ ਥੱਲੇ ਬਹਿ ਜਾਓ, ਇੱਥੇ ਹੀ ਬਹਿ ਜਾਓ ਆਪਦੀ ਆਪਦੀ ਜਗ੍ਹਾ ਤੇ ਸੇਵਾਦਾਰ।
ਪਰਿਵਾਰ ਦੇ 9 ਮੈਂਬਰ ਹੋ। 9। ਤੁਹਾਡੇ ਕਹਿੰਦੇ ਮਾਤਾ 9 ਨੇ, ਬਾਕੀ ਬਹਿ ਜਾ ਮਾਤਾ। ਆ ਜਾ ਮਾਤਾ, ਦੇਖੀਏ।
ਆਪੋ ਆਪਣੀ ਲਾਈਨ ਤੇ ਬਹਿ ਜਾਓ ਸਾਰੇ ਜਣੇ।
ਤੁਹਾਡੇ ਪਰਿਵਾਰ ਦੇ 9 ਮੈਂਬਰ ਨੇ ਮਾਤਾ। ਕਿੱਥੋਂ ਆਏ ਮਾਤਾ? ਮਾਜਰੀ ਤੋਂ ਆਏ ਮਾਤਾ। ਚੱਲ ਫਕਰਾ ਮਾਜਰੀ।
ਉਹ ਸਾਦਾ ਵੇ ਸਾਦਾ ਵੇ ਢੱਲੇ ਵਾਲਿਆ, ਮੇਰੀ ਪੌਣ ਨੂੰ ਹਲਾਰਾ ਦੇ ਕੇ ਜਾਈਂ ਵੇ। ਸਾਦਾ ਵੇ ਸਾਦਾ ਵੇ ਢੱਲੇ ਵਾਲਿਆ, ਮੇਰੀ ਪਾਉਣ ਨੂੰ ਹੁਲਾਰਾ ਦੇ ਕੇ ਜਾਈਂ ਵੇ।
ਕੰਮ ਦੋ ਪੁੱਛਣਾ ਹੀ ਆ ਮਾਤਾ। ਹੈ ਮਾਤਾ, ਮੁੰਡੇ ਉੱਪਰ ਦੀ ਕਣ ਕਿਹਨੇ ਪਾਇਆ? ਥੋਨੇ ਪਾਇਆ। ਸਰਿਆਣੇ ਦੀ ਤਹਿ ਦੇ ਵਿੱਚ 1000 ਰੁਪਇਆ ਕਿਹਨੇ ਰੱਖਿਆ ਸੀ? ਤੁਹਾਡੇ ਕੁੜੀ ਨੂੰ ਦੇਣ ਵਾਸਤੇ 1000 ਰੁਪਇਆ ਸਰਿਆਣੇ ਦੀ ਤਹਿ ਵਿੱਚ ਕਿਹਨੇ ਕਿਹਾ ਸੀ? ਇਹਦੇ ਵਿੱਚ ਤਾਂ ਬੋਲਦਾ ਮਾਤਾ। ਹੈ ਮਾਤਾ, ਸਰਿਆਣੇ 'ਚ ਰੱਖੇ ਤੇ ਬੈੱਡਾਂ ਦੀ ਜਿਹੜੀ ਚਾਦਰ ਹੁੰਦੀ ਆ ਸਰਿਆਣੇ ਦੇ ਵਿੱਚ ਰੱਖਤੇ ਤੇ ਉਧਰੋਂ ਆ ਕੇ ਵਿੱਚੋਂ ਕਿਹਨੇ ਰੱਖੇ ਤੇ ਮਾਤਾ? ਹੈ ਮਾਤਾ, 1000 ਰੁਪਇਆ ਰੱਖਿਆ ਪਿਆ, ਕਿੱਥੇ ਰੱਖਿਆ ਸੀ ਮਾਤਾ ਇਹ? ਹੈ ਮਾਤਾ,
ਮਾਤਾ ਫਿਰ ਉਹ ਹਾਂ।
ਨਮਾਰੀ ਦੇ ਵਿੱਚ ਪਿਆ। ਇਹ ਨਿਸ਼ਾਨੀ ਦੱਸਿਆ ਮਾਤਾ, ਨਿਸ਼ਾਨੀ ਨਾਲ ਪੁੱਛਾ ਨਿਕਲਦੀ ਆ ਵੀ ਪੁੱਛਾ ਕਿਹਦੀ ਆ। ਮਾਤਾ ਦੋ ਕੰਮ ਪੁੱਛਣਾ ਹੀ ਆ, ਪੁੱਤ ਉੱਪਰ ਦੀ ਵੀ ਕਣ ਪਾਇਆ। ਜੇ ਕਿਰਪਾ ਹੋ ਜੇ ਸੰਤਾਂ ਦੀ ਬਣੇ ਜਾਵੇ ਮਾਤਾ।
ਜੈ ਹੋ।
1 2 3 4 ਚੱਲੀ ਬਾਬਾ।
ਉਹ ਸਾਦਾ ਵੇ ਸਾਦਾ ਵੇ ਢੱਲੇ ਵਾਲਿਆ, ਮੇਰੀ ਪਾਉਣ ਨੂੰ ਹੁਲਾਰਾ ਦੇ ਕੇ ਜਾਈਂ ਵੇ। ਸਾਦਾ ਵੇ ਸਾਦਾ ਵੇ ਢੱਲੇ ਵਾਲਿਆ, ਮੇਰੀ ਪਾਉਣ ਨੂੰ ਹੁਲਾਰਾ ਦੇ ਕੇ ਜਾਈਂ ਵੇ। ਸਾਦਾ ਵੇ ਸਾਦਾ ਵੇ ਢੱਲੇ ਵਾਲਿਆ।
ਜੇ ਮੁੰਡੇ ਦਾ ਕੰਮ ਬਣ ਜੇ ਮਾਤਾ, ਸੰਗਤ ਨੂੰ ਕੀ ਖਵਾ ਕੇ ਜਾਓਗੇ? ਕਿ ਬਾਬੇ ਸੋਹਣੀ ਜੀ ਨਿਆਜ਼ ਕਰਕੇ ਪੀਲੇ ਚੌਲਾਂ ਦੀ ਬਦਾਮ ਕਾਜੂ ਪਾ ਕੇ ਸਾਰੀ ਸੰਗਤ ਨੂੰ ਤੇਰੇ ਦਰ ਤੇ ਵੰਡ ਕੇ ਜਾਊਂ। ਮਾਤਾ ਟਾਈਮ ਲੈ ਜਾ, ਕਿੰਨੇ ਦਿਨਾਂ ਚ ਬਣੂ? ਜੇ ਨਾ ਬਣਿਆ ਤਾਂ ਫਕੀਰ ਨਾ ਆਖੀ ਮਾਤਾ। ਗਿਣਵੇਂ ਦਿਨਾਂ ਦੇ ਵਿੱਚ ਕੰਮ ਬਣ ਜੂਗਾ ਮਾਤਾ। ਕਿ ਬਾਬੇ ਕਿਰਪਾ ਕਰ ਦੇ ਜਾਂ ਠੀਕ ਹੋ ਜੂ ਮਾਤਾ। ਟੇਕ ਮਾਤਾ ਮੱਥਾ। ਚੱਲੀ ਬਾਬਾ।
ਉਹ ਮਾਰੀਆਂ ਨੇ ਬਾਜਾਂ ਵੇ ਬੁਲਾਇਆ ਕਿਉਂ ਨੀ ਬੋਲਦਾ? ਮਾਰੀਆਂ ਨੇ ਬਾਜਾਂ ਵੇ ਬੁਲਾਇਆ ਕਿਉਂ ਨੀ ਬੋਲਦਾ? ਦਿਲਾਂ ਵਾਲੀ ਕੁੰਡੀ ਦਾ ਟਿਕਾ ਤੋਂ ਨੀ ਖੋਲਦਾ। ਦਿਲਾਂ ਵਾਲੀ ਕੁੰਡੀ ਦਾ ਟਿਕਾ ਤੋਂ ਨੀ ਖੋਲਦਾ।
ਜਾਂ ਕਿਰਪਾ ਹੋ ਜੂਗੀ ਮਾਤਾ।